ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਸਾਰੇ? ਠੀਕ ਠਾਕ ਜੀ? ਸਵਾਗਤ ਹੈ ਤੁਹਾਡਾ Sunita cooking ਚੈਨਲ ਤੇ। ਅੱਜ ਆਪਾਂ ਬਣਾਵਾਂਗੇ palak paneer ਬਹੁਤ ਵਧੀਆ ਤਰੀਕੇ ਦੇ ਨਾਲ। ਸਭ ਤੋਂ ਪਹਿਲਾਂ ਆਪਾਂ ਪਾਲਕ ਨੂੰ ਚੰਗੀ ਤਰ੍ਹਾਂ ਧੋਵਾਂਗੇ, ਇੱਕ ਇੱਕ ਪੱਤੇ ਨੂੰ ਖੁੱਲੇ ਪਾਣੀ ਦੇ ਵਿੱਚ। ਤੁਸੀਂ ਵੀ ਇਸੇ ਤਰੀਕੇ ਨਾਲ ਧੋਇਓ ਤਾਂ ਕਿ ਇਹਦੇ ਵਿੱਚ ਜਿਹੜੀ ਵੀ ਮਿੱਟੀ ਹੈ ਸਾਰੀ ਬਾਹਰ ਹੋ ਜਾਵੇ। ਪੂਰਾ ਵੀ ਮਿੱਟੀ ਦੇ ਅੰਦਰ ਰਹਿ ਗਈ ਤਾਂ ਸਾਰੀ ਆਪਣੀ ਸਬਜ਼ੀ ਦੇ ਵਿੱਚ ਕਿਰਕ ਜੀ ਆਊਗੀ। ਇਸੇ ਕਰਕੇ ਤੁਸੀਂ ਚੰਗੀ ਤਰ੍ਹਾਂ ਪਾਲਕ ਨੂੰ ਧੋ ਲੈਣਾ ਖੁੱਲੀ ਟੂਟੀ ਦੇ ਵਿੱਚ, ਤੇ ਉਸ ਤੋਂ ਬਾਅਦ ਆਪਾਂ ਇਹਨੂੰ ਛਾਨਣੀ ਦੇ ਵਿੱਚ ਵੀ ਚੰਗੀ ਤਰ੍ਹਾਂ ਧੋਵਾਂਗੇ, ਠੀਕ ਹੈ ਜੀ। ਇੱਕ ਵਾਰ ਆਪਾਂ ਇਹ ਧੋਵਾਂਗੇ ਤੇ ਨਾਲ ਨਾਲ ਹੀ ਹੁਣ ਆਪਾਂ ਇਹਨੂੰ ਟੋਕਰੀ ਨੂੰ ਨੀਚੇ ਕਰਕੇ ਟੂਟੀ ਥੱਲੇ ਫੇਰ ਇੱਕ ਵਾਰੀ ਚੰਗੀ ਤਰ੍ਹਾਂ ਧੋ ਲਾਂਗੇ, ਠੀਕ ਹੈ ਜੀ। ਇਸ ਤਰੀਕੇ ਨਾਲ ਆਪਾਂ ਪਾਲਕ ਨੂੰ ਚੰਗੀ ਤਰ੍ਹਾਂ ਧੋਣਾ ਵਾ। ਲਓ ਜੀ, ਪਾਲਕ ਆਪਣੀ ਧੋਤੀ ਹੈ ਤੇ ਹੁਣ ਆਪਾਂ ਪਾਲਕ ਨੂੰ ਇੱਕ ਟੋਕਰੀ ਵਿੱਚ ਐਡ ਕਰਤਾ ਤੇ ਇਹਦੇ ਵਿੱਚ ਪਾਵਾਂਗੇ ਨਾਲ ਆਪਾਂ ਪਨੀਰ। ਇਹ ਬਿਲਕੁਲ ਫਰੈਸ਼ ਪਨੀਰ ਹੈ ਤੇ ਨਾਲ ਥੋੜਾ ਜਿਹਾ ਪਾਵਾਂਗੇ ਧਨੀਆ, ਠੀਕ ਹੈ ਜੀ। ਦੋ ਪਿਆਜ਼ ਕੱਟੇ ਨੇ ਆਪਾਂ, ਦੋ ਤਿੰਨ ਹਰੀਆਂ ਮਿਰਚਾਂ ਤੇ ਲਾਲ ਮਿਰਚਾਂ, ਦੋ ਟਮਾਟਰ, ਅਦਰਕ ਤੇ ਲਸਣ। ਆਪਾਂ ਤੁਹਾਨੂੰ ਦੱਸਦੇ ਕਿ ਆਪਾਂ ਕਿਸ ਤਰੀਕੇ ਨਾਲ ਤਿਆਰ ਕਰਾਂਗੇ palak paneer ਦੀ ਸਬਜ਼ੀ। ਕੁੱਕਰ ਦੇ ਵਿੱਚ ਇੱਕ ਗਲਾਸ ਪਾਵਾਂਗੇ ਆਪਾਂ ਪਾਣੀ ਦਾ। ਪਾਣੀ ਨੂੰ ਗਰਮ ਕਰਕੇ ਥੋੜਾ ਜਿਹਾ ਨਾਲ ਹੀ ਪਾ ਦਾਂਗੇ ਆਪਾਂ ਇਹਦੇ ਵਿੱਚ ਪਾਲਕ। ਪਾਲਕ ਨੂੰ ਕੋਈ ਆਪਾਂ ਕੱਟਣਾ ਨਹੀਂ ਹੈਗਾ, ਬਿਲਕੁਲ ਸਾਬਤ ਹੀ ਵਿੱਚ ਪਾ ਦਾਂਗੇ ਕਿਉਂਕਿ ਬਹੁਤ ਛੇਤੀ ਬਣ ਜਾਂਦੀ ਹੈ ਘੁਲ ਕੇ। ਲਓ ਜੀ, ਸਾਰੀ ਪਾਲਕ ਨੂੰ ਆਪਾਂ ਕੁੱਕਰ ਦੇ ਵਿੱਚ ਐਡ ਕਰਤਾ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਧਨੀਆ, ਜਿਹੜਾ ਆਪਾਂ ਧੋ ਕੇ ਚੰਗੀ ਤਰ੍ਹਾਂ ਰੱਖਿਆ ਹੋਇਆ ਸੀ, ਸਾਰਾ ਧਨੀਆ ਆਪਾਂ ਐਡ ਕਰ ਦਾਂਗੇ। ਤੇ ਹੁਣ ਪਾਵਾਂਗੇ ਆਪਾਂ ਇਹਦੇ ਵਿੱਚ ਥੋੜਾ ਜਿਹਾ ਨਮਕ। ਆਪਾਂ ਜ਼ਿਆਦਾ ਨਮਕ ਨਹੀਂ ਐਡ ਕਰਾਂਗੇ ਕਿਉਂਕਿ ਆਪਾਂ ਤੜਕੇ ਵਿੱਚ ਵੀ ਨਮਕ ਪਾਉਣਾ, ਠੀਕ ਆ ਜੀ। ਨਮਕ ਤੁਸੀਂ ਆਪਣੇ ਹਿਸਾਬ ਨਾਲ ਪਾਇਓ। ਅੱਧੇ ਕੁ ਚਮਚੇ ਤੋਂ ਘੱਟ ਆਪਾਂ ਪਾਵਾਂਗੇ ਨਮਕ ਤੇ ਥੋੜੀ ਜਿਹੀ ਪਾਵਾਂਗੇ ਹਲਦੀ। ਲਓ ਜੀ, ਆਪਾਂ ਜ਼ਿਆਦਾ ਸਮਾਨ ਕੋਈ ਵੀ ਐਡ ਨਹੀਂ ਕਰਾਂਗੇ ਤੇ ਹੁਣ ਆਪਾਂ ਇਹਨੂੰ ਕੁੱਕਰ ਨੂੰ ਬੰਦ ਕਰਕੇ ਇਹਦੀਆਂ ਵਜਾਵਾਂਗੇ 4-5 ਵਿਸਲਾਂ ਤਾਂ ਕਿ ਆਪਣੀ ਵਧੀਆ ਚੰਗੀ ਤਰ੍ਹਾਂ ਵਧੀਆ ਜੀ ਤਿਆਰ ਹੋ ਜਾਵੇ ਪਾਲਕ। ਲਓ ਜੀ, ਪਾਲਕ ਨੂੰ 4-5 ਵਿਸਲਾਂ ਆ ਗਿਆ ਸੀ ਤੇ ਹੁਣ ਆਪਾਂ ਕੁੱਕਰ ਚੋਂ ਕੱਢ ਕੇ ਇਹਨੂੰ ਫਰਾਈ ਪੈਨ 'ਚ ਰੱਖ ਦਾਂਗੇ। 10 ਮਿੰਟ ਲਈ ਇਹ ਠੰਡੀ ਹੋਊਗੀ। ਇਹਨੂੰ ਆਪਾਂ ਠੰਡਾ ਕਰ ਲਈ ਰੱਖਤਾ ਹੈ, ਠੀਕ ਹੈ ਜੀ। ਤੇ ਹੁਣ ਆਪਾਂ ਕਰਦੇ ਹਾਂ ਤੜਕੇ ਦੀ ਤਿਆਰੀ। ਸਭ ਤੋਂ ਪਹਿਲਾਂ ਕੜਾਹੀ ਦੇ ਵਿੱਚ ਆਪਾਂ ਪਾਵਾਂਗੇ ਸਰੋਂ ਦਾ ਤੇਲ। ਮੈਂ ਅੰਦਾਜ਼ੇ ਦੇ ਨਾਲ ਪਾਉਂਗੀ, ਠੀਕ ਹੈ ਜੀ। ਆਪਾਂ ਅੱਧੀ ਕੁ ਕੜਛੀ ਪਾਵਾਂਗੇ ਸਰੋਂ ਦੇ ਤੇਲ ਦੀ। ਤੇ ਤੇਲ ਨੂੰ ਆਪਾਂ ਹੁਣ ਚੰਗੀ ਤਰ੍ਹਾਂ ਕਰਾਂਗੇ ਗਰਮ। ਲਓ ਜੀ, ਹੁਣ ਆਪਣਾ ਤੇਲ ਗਰਮ ਹੋ ਗਿਆ ਤੇ ਆਪਾਂ ਪਨੀਰ ਨੂੰ ਤਲਾਂਗੇ, ਠੀਕ ਹੈ ਜੀ।
ਪਨੀਰ ਨੂੰ ਕੜਾਹੀ ਦੇ ਵਿੱਚ ਪਾਉਣ ਸਾਰ ਹੀ ਆਪਾਂ ਇਹਨੂੰ ਨਹੀਂ ਹਿਲਾਵਾਂਗੇ, ਬਸ ਹਲਕੇ ਜਿਹੇ ਹੱਥਾਂ ਨਾਲ ਸੈੱਟ ਕਰਾਂਗੇ, ਕਿਉਂਕਿ ਜਿੰਨੇ ਤੱਕ ਇੱਕ ਪਾਸੋਂ ਪੱਕੂਗਾ ਪਨੀਰ, ਉਸ ਤੋਂ ਬਾਅਦ ਹੀ ਦੂਜੇ ਪਾਸੇ ਆਪਾਂ ਪਲਟ ਦਾਂਗੇ ਇਸ ਤਰੀਕੇ ਦੇ ਨਾਲ, ਠੀਕ ਹੈ ਜੀ। ਤੁਸੀਂ ਵੀ ਐਂ ਕਰਿਓ, ਪਹਿਲਾਂ ਤੇ ਚੰਗੀ ਤਰ੍ਹਾਂ ਆਪਣਾ ਪਨੀਰ ਨੂੰ ਇੱਕ ਸਾਈਡ ਤੋਂ ਬਣ ਜਾਣ ਦਿਓ, ਫਿਰ ਉਸ ਤੋਂ ਬਾਅਦ ਆਪਾਂ ਇਹਨੂੰ ਪਲਟ ਦਾਂਗੇ। ਲਓ ਜੀ, ਇੰਨਾ ਕੁ ਆਪਾਂ ਪਨੀਰ ਨੂੰ ਫਰਾਈ ਕਰਾਂਗੇ, ਇਸ ਤੋਂ ਜ਼ਿਆਦਾ ਆਪਾਂ ਨਹੀਂ ਕਰਨਾ। ਹੁਣ ਆਪਾਂ ਸਾਰੇ ਪਨੀਰ ਨੂੰ ਇੱਕ ਪਲੇਟ ਦੇ ਵਿੱਚ ਕੱਢ ਲਾਂਗੇ। ਤੁਸੀਂ ਕੱਚਾ ਪਨੀਰ ਵੀ ਪਾ ਸਕਦੇ ਹੋ palak paneer ਬਣਾਉਂਦੇ ਵਕਤ, ਤੇ ਇਸ ਤਰ੍ਹਾਂ ਫਰਾਈ ਕਰਕੇ ਵੀ ਪਾ ਸਕਦੇ ਹੋ, ਜਿਵੇਂ ਤੁਹਾਨੂੰ ਵਧੀਆ ਲੱਗਦਾ ਤੁਸੀਂ ਉਸ ਤਰੀਕੇ ਨਾਲ ਬਣਾ ਸਕਦੇ ਹੋ। ਲਓ ਜੀ, ਸਾਰਾ ਪਨੀਰ ਆਪਾਂ ਇੱਕ ਪਲੇਟ ਵਿੱਚ ਕੱਢ ਲਿਆ ਹੈ। ਲਓ ਜੀ, ਪਨੀਰ ਆਪਣਾ ਫਰਾਈ ਹੋ ਚੁੱਕਿਆ। ਹੁਣ ਆਪਾਂ ਕਰਦੇ ਹਾਂ ਤੜਕੇ ਦੀ ਤਿਆਰੀ। ਤੜਕੇ ਦੇ ਵਿੱਚ ਆਪਾਂ ਪਹਿਲਾਂ ਪਾਇਆ ਸਰ੍ਹੋਂ ਦਾ ਤੇਲ ਥੋੜ੍ਹਾ ਜਿਹਾ ਹੋਰ ਕੜਾਹੀ ਦੇ ਵਿੱਚ, ਨਾਲ ਹੀ ਪਾ ਦਾਂਗੇ ਇੱਕ ਚਮਚਾ ਜੀਰੇ ਦਾ, ਤੇ ਹੁਣ ਪਾਵਾਂਗੇ ਅੱਧਾ ਚਮਚਾ ਆਪਾਂ ਇਹਦੇ ਵਿੱਚ ਸੁੱਕਾ ਧਨੀਆ। ਜ਼ਿਆਦਾ ਮਸਾਲੇ ਆਪਾਂ ਨਹੀਂ ਐਡ ਕਰਨੇ, ਠੀਕ ਹੈ ਜੀ। 1 ਮਿੰਟ ਲਈ ਇਹਨੂੰ ਪਕਾਵਾਂਗੇ ਆਪਾਂ ਤੇਲ ਦੇ ਵਿੱਚ, ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਲਸਣ, ਨਾਲ ਹੀ ਪਾ ਦਾਂਗੇ ਅਦਰਕ, ਲਾਲ ਤੇ ਹਰੀਆਂ ਮਿਰਚਾਂ ਆਪਾਂ ਹੁਣ ਇਹ ਵੀ ਵਿੱਚ ਹੀ ਐਡ ਕਰ ਦਾਂਗੇ। ਤੇ ਹੁਣ 1 ਮਿੰਟ ਲਈ ਆਪਾਂ ਇਹਨੂੰ ਭੁੰਨਾਂਗੇ ਤਾਂ ਕਿ ਥੋੜ੍ਹਾ ਜਿਹਾ ਆਪਣੇ ਲਸਣ ਦੀ ਸਮੈਲ ਜੀ ਬਹੁਤ ਵਧੀਆ ਬਣ ਕੇ ਬਾਹਰ ਆਵੇ ਤੇ ਆਪਣੇ ਬਹੁਤ ਵਧੀਆ palak paneer ਬਣ ਕੇ ਤਿਆਰ ਹੋਵੇ, ਠੀਕ ਹੈ ਜੀ। ਲਓ ਜੀ, 1 ਮਿੰਟ ਲਈ ਆਪਾਂ ਅਦਰਕ ਲਸਣ ਨੂੰ ਤੇ ਮਿਰਚਾਂ ਨੂੰ ਚੰਗੀ ਤਰ੍ਹਾਂ ਤੇਲ 'ਚ ਭੁੰਨ ਲਿਆ ਸੀ, ਤੇ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਪਿਆਜ਼। ਪਿਆਜ਼ ਨੂੰ ਵੀ ਆਪਾਂ ਚੰਗੀ ਤਰ੍ਹਾਂ ਬਰਾਊਨ ਹੋਣ ਤੱਕ ਭੁੰਨਣਾ, ਬਿਲਕੁਲ ਵੀ ਕੱਚਾ ਨਹੀਂ ਰੱਖਣਾ ਹੈਗਾ। ਜੇ ਤੁਹਾਡਾ ਥੋੜ੍ਹਾ ਜਿਹਾ ਵੀ ਪਿਆਜ਼ ਕੱਚਾ ਰਹਿ ਗਿਆ ਤੇ ਆਪਣੀ ਸਬਜ਼ੀ ਬਿਲਕੁਲ ਵਧੀਆ ਨਹੀਂ ਬਣਨੀ ਹੈਗੀ, ਇਸੇ ਕਰਕੇ ਤੁਸੀਂ ਪਿਆਜ਼ ਨੂੰ ਚੰਗੀ ਤਰ੍ਹਾਂ ਬਰਾਊਨ ਹੋਣ ਤੱਕ ਭੁੰਨਣਾ। ਲਓ ਜੀ, ਪਿਆਜ਼ ਆਪਣਾ ਭੁੰਨ ਚੁੱਕਿਆ ਹੈਗਾ, ਬਰਾਊਨ ਹੋ ਗਿਆ ਹੈ, ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਟਮਾਟਰ। ਇਹ ਆਪਣੇ ਕੋਲ ਦੋ ਵੱਡੇ ਸਾਈਜ਼ ਦੇ ਟਮਾਟਰ ਸੀ, ਠੀਕ ਹੈ ਜੀ। ਇਹਨੂੰ ਵੀ ਆਪਾਂ ਹੁਣ ਚੰਗੀ ਤਰ੍ਹਾਂ ਹਿਲਾ ਦਾਂਗੇ। ਬਹੁਤ ਵਧੀਆ ਆਪਾਂ ਕਰਾਂਗੇ ਮਸਾਲਾ ਤਿਆਰ, ਕਿਉਂਕਿ ਕੋਈ ਵੀ ਸਬਜ਼ੀ ਆਪਾਂ ਤਿਆਰ ਕਰਦੇ ਹਾਂ ਮਸਾਲੇ ਦੇ ਸਿਰ 'ਤੇ ਹੀ ਹੁੰਦੀ ਹੈ, ਠੀਕ ਹੈ ਜੀ। ਲਓ ਜੀ, ਪਿਆਜ਼ ਤੇ ਟਮਾਟਰ ਆਪਾਂ ਭੁੰਨ ਚੁੱਕੇ ਨੇ। ਆਪਾਂ ਥੋੜ੍ਹੀ ਜਿਹੀ ਪਾਵਾਂਗੇ ਇਹਦੇ ਵਿੱਚ ਸੁੱਕੀ ਮੇਥੀ, ਥੋੜ੍ਹਾ ਟੇਸਟ ਵਧੀਆ ਆਉਣ ਵਾਸਤੇ, ਠੀਕ ਹੈ ਜੀ।
ਹੁਣ ਆਪਾਂ ਪਾਵਾਂਗੇ ਦੂਸਰੇ ਮਸਾਲੇ। ਸਭ ਤੋਂ ਪਹਿਲਾਂ ਆਪਾਂ ਪਾਵਾਂਗੇ ਅੱਧਾ ਚਮਚਾ ਨਮਕ ਦਾ, ਅੱਧਾ ਚਮਚਾ ਕਸ਼ਮੀਰੀ ਮਿਰਚ ਦਾ ਪਾਵਾਂਗੇ ਆਪਾਂ, ਅੱਧਾ ਚਮਚਾ ਹੀ ਪਾਉਣਾ ਆਪਾਂ ਹਲਦੀ ਦਾ, ਥੋੜ੍ਹੀ ਜਿਹੀ ਪਾਵਾਂਗੇ ਆਪਾਂ ਲਾਲ ਮਿਰਚ। ਤੁਸੀਂ ਸਾਰਾ ਸਮਾਨ ਮੇਜ਼ਰਮੈਂਟ ਦੇ ਹਿਸਾਬ ਨਾਲ ਪਾਇਓ ਜਿੰਨੀ ਕੁ ਤੁਹਾਡੇ ਕੋਲੇ ਪਾਲਕ ਆ, ਠੀਕ ਹੈ ਜੀ। ਆਪਣੇ ਕੋਲ ਦੋ ਗੁੱਟੀਆਂ ਪਾਲਕ ਦੀਆਂ ਸੀਗੀਆਂ, ਦੋ ਗੁੱਟੀਆਂ ਪਾਲਕ ਦੀਆਂ ਨੂੰ ਆਪਾਂ ਚੰਗੀ ਤਰ੍ਹਾਂ ਧੋ ਕੇ ਸਾਫ਼ ਕੀਤਾ ਸੀ, ਠੀਕ ਹੈ ਜੀ। ਤੇ ਪਾਈਆ ਪਾਇਆ ਆਪਾਂ ਇਹਦੇ ਵਿੱਚ ਪਨੀਰ। ਹੁਣ ਆਪਾਂ ਮਸਾਲੇ ਨੂੰ ਚੰਗੀ ਤਰ੍ਹਾਂ ਇਸ ਤਰੀਕੇ ਨਾਲ ਫੇਹ ਦਾਂਗੇ ਤਾਂ ਕਿ ਮਸਾਲਾ ਬਹੁਤ ਵਧੀਆ ਬਣ ਕੇ ਤਿਆਰ ਹੋਵੇ ਤੇ ਆਪਣੀ ਚੰਗੀ ਤਰ੍ਹਾਂ ਹਲਦੀ ਤੇ ਮਿਰਚ ਮਸਾਲੇ ਪੱਕ ਜਾਣ। ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਐਡ ਕਰਾਂਗੇ ਤੇ ਚੰਗੀ ਤਰ੍ਹਾਂ ਇਹਨੂੰ ਆਪਾਂ ਮਿਕਸ ਕਰ ਦਾਂਗੇ ਤਾਂ ਕਿ ਆਪਣਾ ਮਸਾਲਾ ਬਹੁਤ ਵਧੀਆ ਬਣ ਕੇ ਤਿਆਰ ਹੋਵੇ। ਤੇ ਗੈਸ ਕਰਾਂਗੇ ਆਪਾਂ ਮੀਡੀਅਮ ਤੇ 1 ਮਿੰਟ ਲਈ ਆਪਾਂ ਇਹਨੂੰ ਢੱਕ ਦਾਂਗੇ। ਤੇ ਉੱਧਰ ਆਪਾਂ ਹੁਣ ਕਰਦੇ ਹਾਂ ਪਾਲਕ ਦੀ ਤਿਆਰੀ, ਠੀਕ ਹੈ ਜੀ। ਗ੍ਰਾਈਂਡਰ ਦੇ ਵਿੱਚ ਆਪਾਂ ਸਾਰੀ ਪਾਲਕ ਨੂੰ ਚੰਗੀ ਤਰ੍ਹਾਂ ਪਾ ਦਾਂਗੇ, ਠੀਕ ਹੈ ਜੀ। ਲਓ ਜੀ, ਕਿੰਨੀ ਵਧੀਆ ਪੇਸਟ ਬਣ ਕੇ ਆਪਣੀ ਤਿਆਰ ਹੋਈ ਹੈ, ਤੁਸੀਂ ਆਪ ਦੇਖ ਸਕਦੇ ਹੋ। ਇਸੇ ਤਰੀਕੇ ਨਾਲ ਆਪਾਂ ਨੂੰ ਚਾਹੀਦੀ ਹੈ। ਤੇ ਹੁਣ ਇੱਧਰ ਆਪਣਾ ਮਸਾਲਾ ਵੀ ਤਿਆਰ ਹੋ ਗਿਆ। ਦੇਖੋ ਤੁਸੀਂ ਕਿੰਨਾ ਵਧੀਆ ਆਪਣਾ ਮਸਾਲਾ ਬਣ ਕੇ ਤਿਆਰ ਹੋਇਆ। ਇਹਨੂੰ ਆਪਾਂ ਹੁਣ ਚੰਗੀ ਤਰ੍ਹਾਂ ਹਿਲਾਤਾ, ਠੀਕ ਹੈ ਜੀ। ਤੇ ਗੈਸ ਆਪਾਂ ਰੱਖਣਾ ਮੀਡੀਅਮ ਹੀ। ਤੇ ਹੁਣ ਆਪਾਂ ਸਾਰੀ ਆਪਣੀ ਜਿਹੜੀ ਪਾਲਕ ਨੂੰ ਪੇਸਟ ਬਣਾਈ, ਉਹ ਸਾਰੀ ਆਪਾਂ ਮਸਾਲੇ ਦੇ ਵਿੱਚ ਐਡ ਕਰ ਦਾਂਗੇ ਤੇ ਥੋੜ੍ਹਾ ਜਿਹਾ ਪਾਣੀ ਪਾ ਦਾਂਗੇ ਵਿੱਚ ਇਹਦੇ, ਉਸੇ ਜੱਗ ਦੇ ਵਿੱਚ ਜਿਹਦੇ 'ਚ ਆਪਾਂ ਪੇਸਟ ਕੀਤੀ ਸੀ, ਠੀਕ ਹੈ ਜੀ। ਇਸ ਤਰ੍ਹਾਂ ਹਿਲਾ ਕੇ ਤੁਸੀਂ ਨਾਲ ਹੀ ਪਾ ਦਿਓ। ਇਸ ਤਰੀਕੇ ਨਾਲ ਤੁਸੀਂ palak paneer ਬਣਾਇਓ, ਬਹੁਤ ਵਧੀਆ ਬਣ ਕੇ ਤਿਆਰ ਹੋਊਗਾ, ਬੱਚਿਆਂ ਨੂੰ ਬਹੁਤ ਜ਼ਿਆਦਾ ਪਸੰਦ ਆਊਗਾ। ਤੁਸੀਂ ਜ਼ਰੂਰ ਬਣਾਇਓ, ਆਪਣੇ ਘਰ ਇੱਕ ਵਾਰੀ ਟਰਾਈ ਕਰਿਓ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਦਾਂਗੇ, ਗੈਸ ਆਪਾਂ ਮੀਡੀਅਮ ਹੀ ਰੱਖਾਂਗੇ, ਠੀਕ ਹੈ ਜੀ। ਲਓ ਜੀ, 1 ਮਿੰਟ ਲਈ ਆਪਾਂ ਚੰਗੀ ਤਰ੍ਹਾਂ ਇਹਨੂੰ ਉਬਾਲ ਲਿਆ ਸੀਗਾ, ਤੁਸੀਂ ਆਪ ਦੇਖ ਸਕਦੇ ਹੋ। ਤੇ ਹੁਣ ਆਪਾਂ ਪਾਵਾਂਗੇ ਘਰ ਦੀ ਕੱਢੀ ਹੋਈ ਫਰੈਸ਼ ਮਲਾਈ, ਅੱਧੀ ਕੌਲੀ ਆਪਾਂ ਪਾਵਾਂਗੇ ਇਹਦੇ ਵਿੱਚ ਮਲਾਈ ਦੀ। ਲਓ ਜੀ, ਬਹੁਤ ਹੀ ਵਧੀਆ ਕਰੀਮੀ ਜਿਹਾ ਟੇਸਟ ਬਣ ਕੇ ਤਿਆਰ ਹੋਊਗਾ ਆਪਣਾ। ਤੁਸੀਂ ਵੀ ਇਸ ਤਰੀਕੇ ਨਾਲ ਜ਼ਰੂਰ ਪਾਇਓ। ਇਸ ਤਰੀਕੇ ਨਾਲ ਆਪਾਂ ਨੂੰ ਹਿਲਾ ਦਾਂਗੇ ਤੇ 1 ਮਿੰਟ ਲਈ ਆਪਾਂ ਚੰਗੀ ਤਰ੍ਹਾਂ ਇਸ ਮਲਾਈ ਨੂੰ ਵੀ palak paneer ਦੇ ਵਿੱਚ ਚੰਗੀ ਤਰ੍ਹਾਂ ਭੁੰਨਾਂਗੇ, ਠੀਕ ਹੈ ਜੀ। ਤੇ ਹੁਣ ਆਪਾਂ ਨਾਲ ਹੀ ਪਾ ਦਾਂਗੇ ਇਹਦੇ ਵਿੱਚ ਪਨੀਰ ਜਿਹੜਾ ਆਪਾਂ ਫਰਾਈ ਕਰਕੇ ਰੱਖਿਆ ਹੋਇਆ ਸੀ।
ਲਓ ਜੀ, ਆਪਾਂ ਇਹਨੂੰ ਹੁਣ ਢੱਕ ਦਾਂਗੇ, 1-2 ਮਿੰਟ ਫੇਰ ਪਕਾਵਾਂਗੇ ਮੀਡੀਅਮ ਗੈਸ ਤੇ। ਲਓ ਜੀ, ਹੁਣ ਆਪਾਂ ਇੱਕ ਕੜਛੀ ਦੀ ਮਦਦ ਨਾਲ ਉਹਦੇ ਵਿੱਚ ਇੱਕ ਚਮਚਾ ਪਾਵਾਂਗੇ ਦੇਸੀ ਘਿਓ ਦਾ। ਇਹਨੂੰ ਕਰਾਂਗੇ ਆਪਾਂ ਚੰਗੀ ਤਰ੍ਹਾਂ ਗਰਮ ਤੇ ਨਾਲ ਹੀ ਪਾ ਦਾਂਗੇ ਚੌਥਾ ਕੁ ਹਿੱਸਾ ਆਪਾਂ ਕਸ਼ਮੀਰੀ ਮਿਰਚ ਦਾ, ਤਾਂ ਕਿ ਆਪਣੀ ਸਬਜ਼ੀ ਦਾ ਕਲਰ ਬਹੁਤ ਵਧੀਆ ਬਣ ਕੇ ਤਿਆਰ ਹੋਵੇ। ਲਓ ਜੀ, ਹੁਣ ਆਪਾਂ ਇਸ ਤੜਕੇ ਨੂੰ ਸਾਰਾ palak paneer ਦੇ ਵਿੱਚ ਐਡ ਕਰ ਦਾਂਗੇ। ਇਸ ਤਰੀਕੇ ਨਾਲ ਹਲਕੇ ਜਿਹੇ ਹੱਥਾਂ ਨਾਲ ਹਿਲਾਵਾਂਗੇ ਤੇ ਬਾਅਦ ਵਿੱਚ ਆਪਾਂ ਚੰਗੀ ਤਰ੍ਹਾਂ ਇਹਨੂੰ ਬੰਦ ਕਰ ਦਾਂਗੇ। ਕੜਛੀ ਰੱਖ ਕੇ 1 ਮਿੰਟ ਲਈ ਆਪਾਂ ਬੰਦ ਕਰ ਦਾਂਗੇ। ਲਓ ਜੀ, ਕਿੰਨਾ ਵਧੀਆ ਪਨੀਰ ਪਾਲਕ ਆਪਣਾ ਤਿਆਰ ਹੋਇਆ। ਇਸੇ ਤਰੀਕੇ ਨਾਲ ਤੁਸੀਂ palak paneer ਜ਼ਰੂਰ ਬਣਾਇਓ, ਬਹੁਤ ਵਧੀਆ ਟੇਸਟੀ ਟੇਸਟੀ, ਤੇ ਆਪਣੇ ਬੱਚਿਆਂ ਨੂੰ ਖਵਾਇਓ। ਤੇ ਇਸ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਆਪਾਂ ਆਉਣ ਵਾਲੀ ਵੀਡੀਓ ਦੇ ਨਾਲ। ਓਕੇ ਜੀ, thank you.